ਨੇ ਵੀ ਆਪਣੇ ਨਾਪੇ ਨੂੰ ਜ ਆਪਣੇ ਦੇਸ਼ ਨੂੰ ਜੋ ਕਿ ਸ਼ਰਸ਼ ਅਭੀ ਆਗਰਾ ਦਾ ਸੁੰਦਰ ਬਣਾਉਂ ਆਜੂ ਤੁਸੀਂ ਨਾ ਪਾਵਨ ਜੀ ਸਾਹਿਬ ਜੀ ਨਾਲ ਜਿਹੜੇ ਆਹ ਆ ਲੱਗਾ ਕਿ ਇਹ ਬਣਦਾ ਤਾਂ ਕਰਕੇ ਤੇ ਨਾਲ ਪੰਜਾਬੀਦਾਰੇ ਜੀ ਆਉਤ ਸੀਮਾ ਵੀ ਡਾਲੇਗਾ ਇਹ ਵੀ ਡੀਗਰੀ ਬੀਡੀ ਗ੍ਰੀਡ ਕੋਰਸ ਬਹੁਤ ਆਗਰ ਵਿੱਚ ਨਹੀਂ ਹੈ ਚੱਲ ਲਿਖਿਆ ਚੱਲੋ ਜੀ ਆਣਾ ਕਰੋ ਆਪਰੇਸ ਦੇ ਦਰਵਾਜ਼ੇ ਆ ਕੋਸੇ ਇੱਕ ਬੰਦੇ ਨੇ ਤੇ ਪੰਜਾਬੀ ਨੂੰ ਪਿਆਰ ਕਰਦੇ ਹਾਂ ਹਾਂ ਜੀ ਅੱਜ ਵੀ ਬਾਤ ਆ ਕਿ ਪੂਰੀ ਦੁਨੀਆ ਦੇ ਵਿੱਚ ਪ੍ਰਦੂਸ਼ਣ ਦੀਆਂ ਕਿਸਮਾਂ ਬਹੁਤ ਨੇ ਜਦੋਂ ਭਾਪੀ ਜ਼ੁਬਾਨ ਤੋਂ ਕੋਈ ਗਲਤ ਲਫ਼ਜ਼ ਬੋਲ ਦੇ ਉਹ ਵੀ ਪ੍ਰਦੂਸ਼ਣ ਹੈ ਕਿਸੇ ਬਾਰੇ ਮਾੜਾ ਬੋਲਣਾ ਵੀ ਪ੍ਰਦੂਸ਼ਣ ਹੈ ਅਸੀਂ ਨੱਬਾ ਸ਼ਹਿਰ ਦੇ ਵਿੱਚ ਬੜੀ دیر ਤੋਂ ਇਹ ਮੁਹਿੰਮ ਚਲਾ ਰਹੇ ਹਾਂ ਪਰ ਹੁਣ ਅਸੀਂ ਜਿਹੜੀ ਹੈ ਉਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਕਿਉਂਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਪਲਾਸਟਿਕ ਦੀਆਂ ਬੋਤਲਾਂ ਨੇ ਜਾਂ ਪਲਾਸਟਿਕ ਦੇ ਚਿਪਸ ਵਗੈਰਾ ਕੁੜਕੜੇ ਵਿੱਚ ਵੀ ਆਉਂਦੇ ਨੇ ਉਹ ਆਪਾਂ ਖਾ ਕੇ ਸਿੱਟ ਦਿੰਨੇ ਆ ਜੇ ਪੂਰੇ ਦੇ ਰੂਪ ਦੇ ਵਿੱਚ ਜਦੋਂ ਆਪਾਂ ਨਹੀਂ ਚੱਕਦੇ ਫਿਰ ਉਹ ਨਾਲੀ ਦੇ ਜ਼ਰੀਏ ਵੱਡੇ ਨਾਲੇ ਜਾਂਦੇ ਨਾ ਤਾਂ ਸਟਕ ਹੋ ਜਾਂਦੇ ਨਾਲੇ ਪਾਣੀ ਚੋਕ ਹੋ ਜਾਂਦਾ ਜਿਸ ਦੇ ਕਰਕੇ ਪਾਣੀ ਜਿਹੜਾ ਉਹਦਾ ਬਹਾਰ ਨਹੀਂ ਹੁੰਦਾ ਉਹਦੇ ਕਰਕੇ ਮੱਛਰ ਬਣਦਾ ਜੀ ਉਹਦੇ ਨਾਲ ਮਲੇਰੀਆ ਫੈਲਦਾ ਉਹਦੇ ਨਾਲ ਉਹ ਪਾਣੀ ਜਿਹੜਾ ਧਰਤੀ ਥੱਲੇ ਜਾਂਦਾ ਉਹਦੇ ਨਾਲ ਕੈਂਸਰ ਫੈਲਦੀ ਹੈ ਤੇ ਅੱਜ ਅਸੀਂ 6000 ਬੈਗ ਜਿਹੜੇ ਆ ਕੱਪੜੇ ਦੇ ਤਿਆਰ ਕਰਕੇ ਜਿਹਦੇ ਉੱਪਰ ਪਾਸ਼ਾ ਵਿਪਾਦ ਪਟਿਆਲਾ ਵੱਲੋਂ ਪ੍ਰੋਪਰ ਚੈੱਕ ਕਰਕੇ ਅਸੀਂ ਜਿਹੜੇ ਸਾਡੇ ਸਪਾਂਸਰ ਨੇ ਇੰਡੀਨ ਗਰੁੱਪ ਜਿਹੜਾ ਉਹਨਾਂ ਦਾ ਨਾਂ ਤੇ ਇੱਕ ਪਾਸੇ ਅਸੀਂ ਪੰਜਾਬੀ ਜ਼ੁਬਾਨ ਜਿਹੜੀ ਹੈ ਪੂਰਾ ਜਿਹੜਾ ਜਿਹੜਾ ਜੀ ਸਾਡੀ ਭਾਸ਼ਾ ਜਿਹੜੀ ਹੈ ਉਹ ਵੀ ਲਿਖੀ ਹੈ ਤਾਂ ਕਿ ਇੱਕ ਅਵੇਅਰਨੈਸ ਵੀ ਜਾਵੇ ਕਿ ਆਪਣੀ ਭਾਸ਼ਾ ਨਾਲ ਜੁੜੋ ਆਪਣੇ ਪੰਜਾਬ ਨਾਲ ਆਪਣੀ ਪੰਜਾਬੀ ਨਾਲ ਜੁੜੋ ਤੇ ਉਹ ਸੀ ਅੱਜ ਸ਼ੁਰੂਆਤ ਕੀਤੀ ਹੈ ਤੇ ਇਹਦੇ ਵਿੱਚ ਅਸੀਂ ਜਿਵੇਂ ਅੱਜ ਬੱਚਿਆਂ ਨੂੰ ਇਹ ਪ੍ਰੇਰਿਤ ਕੀਤਾ ਜੀ ਉਸ ਤੋਂ ਬਾਅਦ ਅਸੀਂ ਬਾਜ਼ਾਰ ਦੇ ਵਿੱਚ ਜਾਵਾਂਗੇ ਸਾਰੇ ਦੁਕਾਨਦਾਰਾਂ ਨੂੰ ਇਹ ਬੈਗ ਦੇਵਾਂਗੇ ਔਰ ਉਹਨਾਂ ਨੂੰ ਕਮਾਗੇ ਵੀ ਪਰ ਨਗਰ ਕੌਂਸਲ ਨਾਪਾ ਦੀ ਪ੍ਰੋਪਰ ਡਿਊਟੀ ਲਾ ਰਹੀ ਹੈ ਜੀ ਕਿ ਹਰੇਕ ਐਮਸੀ ਆਪਣੇ ਆਪਣੇ ਵਾਰਡ ਦੇ ਵਿੱਚ ਇਹ ਜ਼ਿੰਮੇਵਾਰੀ ਲਵੇ ਕਿ ਹਰੇਕ ਘਰ ਦੇ ਵਿੱਚ ਇਹ ਬੈਗ ਜਿਹੜਾ ਪਹੁੰਚਦਾ ਹੋਵੇ ਤਾਂ ਕਿ ਕੋਈ ਪਲਾਸਟਿਕ ਜਿਹੜਾ ਇਸਤੇਮਾਲ ਨਾ ਕਰੇ ਔਰ ਜਿਹੜਾ ਬਹੁਤ ਵੱਡਾ ਨੁਕਸਾਨ ਸਾਡੀ ਜ਼ਿੰਦਗੀਆਂ ਦਾ ਹੋ ਰਿਹਾ ਪਲਾਸਟਿਕ ਕਰਕੇ ਉਹ ਉਹ ਤੋਂ ਬਚਿਆ ਜਾ ਸਕੇ ਔਰ ਇਹ ਮੁਹਿੰਮ ਜਿਹੜੀ ਅਸੀਂ ਬਹੁਤ ਸੀਰੀਅਸਲੀ ਕਰਨੀ ਚਾਹੁੰਦੇ ਆ ਕਿਉਂਕਿ ਅੱਜ ਕੱਲ ਦੇ ਜਿਹੜੇ ਦਿਨ ਹੁੰਦੇ ਆ ਹੁਣ ਬਰਸਾਤਾਂ ਸ਼ੁਰੂ ਨੇ ਤੇ ਮੈਂ ਇੱਕ ਅਸੀਂ ਬੂਟੇ ਲਾਉਣ ਦੀ ਜਿਹੜੀ ਹੈ ਜੀ ਮੈਂ ਆਪਣੀ ਇੱਕ ਟੀਮ ਬਣਾਈ ਆ 25 ਜਣਿਆਂ ਦੀ ਉਹ ਅਸੀਂ तकरीबन ਮੈਂ 25000 ਬੂਟਾ ਮੇਰਾ ਟਾਰਗੇਟ ਹੈ ਜੀ ਕਿ ਅਸੀਂ ਪਿੰਡਾਂ ਦੇ ਵਿੱਚ ਉਹ ਬੂਟੇ ਜਿਹੜੇ ਲਾਉਣੇ ਆ ਸ਼ਹਿਰ ਦੇ ਵਿੱਚ ਵੀ ਲਾਉਣੇ ਆ ਜਿਹੜੀਆਂ ਸੇਫ ਜਗ੍ਹਾ ਉੱਥੇ ਲਾਉਣੇ ਆ ਔਰ ਬੂਟੇ ਕੱਲੇ ਲਾਉਣੇ ਨਹੀਂ ਜੀ ਉਹਦੀਆਂ ਫੋਟੋਆਂ ਖਿੱਚ ਕੇ ਉਹਦਾ ਹਰੇਕ ਸਾਲ ਬਰਥਡੇ ਮਨਾਇਆ ਕਰਨਾ ਹੈ ਹੈਪੀ ਬਰਥਡੇ ਮਨਾਇਆ ਕਰਨਾ ਕਿਦ ਰੱਖ ਤੱਕ ਕਿ ਪਿਛਲੇ ਸਾਲ ਲਾਇਆ ਸੀ ਅੱਜ ਕਿੰਨੇ ਸਾਲ ਦਾ ਹੋ ਗਿਆ ਅੱਜ ਕਿੰਨੇ ਸਾਲ ਦਾ ਹੋ ਗਿਆ ਉਹ ਤਾਂ ਕਿ ਜਿਹੜਾ ਵਾਤਾਵਰਨ ਨਾ ਲਗਾਤਾਰ ਜਿਹੜਾ ਪ੍ਰਦੂਸ਼ਿਤ ਹੋ ਰਿਹਾ ਉਹ ਤੋਂ ਬਚਾਇਆ ਜਾ ਸਕੇ ਕਿਉਂਕਿ ਬੁਰੀ ਦੁਨੀਆ ਦੇ ਵਿੱਚ ਇਹ ਮੁਹਿੰਮ ਜਿਹੜੀ ਚਲਣੀ ਚਾਹੀਦੀ ਆ ਔਰ ਨਾਬਾ ਵਿਧਾਨ ਸਭਾ ਦੇ ਵਿੱਚ ਅਸੀਂ ਮੁਹਿੰਮ ਜਿਹੜੀ ਚਲਾ ਰਹੇ ਆ ਉਹਦੇ ਨਾਲ ਹੀ ਜਿਹੜਾ ਫਰ ਪਲਾਸਟਿਕ ਤੇ ਬੰਦ ਕਰਾਂਗੇ ਉਹਦਾ ਨਾਲ ਬਹੁਤ ਵੱਡਾ ਫਰਕ ਪੈਣਾ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦੀਆਂ ਨੇ ਔਰ ਸਾਨੂੰ ਗੁਰੂ ਸਾਹਿਬ ਦੇ ਉਪਦੇਸ਼ ਮੁਤਾਬਕ ਵੀ ਚੱਲਣਾ ਚਾਹੀਦਾ ਸਾਨੂੰ ਇਹ ਜਿਹੜੀ ਕੁਦਰਤ ਦੀ ਘੜੀ ਦੇਣਾ ਬਹੁਤ ਵੱਡੀ ਇਹਦਾ ਖਲਵਾੜ ਨਹੀਂ ਕਰਨਾ ਚਾਹੀਦਾ ਦਰਖਤ ਨੂੰ ਨਾ ਸਾੜੋ ਦਰਖਤ ਦਰਖਤ ਭਾਵੇਂ ਇੱਕ ਲਾਓ ਪਰ ਉਹਨੂੰ ਪਾਲ ਕੇ ਵੱਡਾ ਕਰੋ ਤਾਂ ਕਿ ਜਦੋਂ ਤੁਸੀਂ ਇਸ ਦੁਨੀਆ 'ਚ ਨਾ ਹੋਵੋ ਦਰਖਤ ਤੁਹਾਡੀ ਨਿਸ਼ਾਨੀ ਰਵੇ ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਤੁਹਾਡੀ ਨਿਸ਼ਾਨੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਿੱਠੇ ਫਲ ਦੇਵੇ ਛਾਂ ਦੇਵੇ ਔਰ ਜਿਹੜਾ ਆਪਣੀ ਆਕਸੀਜਨ ਹੈ ਉਹ ਵੀ ਦਵੇ ਸੋ ਇਹ ਮਹਿੰਮ ਜਿਹੜੀ ਹੈ ਬਹੁਤ ਜ਼ਰੂਰੀ ਸਿਗੀ ਮੈਂ ਵਿਸ਼ੇਸ਼ ਤੌਰ ਤੇ ਐਸਡੀਐਮ ਨਾਭਾ ਤਰਸੀਮ ਚੰਦੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਸੀਰੀਅਸ ਹੋ ਕੇ ਮੇਰੇ ਨਾਲ ਡਿਸਕਸ ਕਰਕੇ ਸਾਰਾ ਪਲਾਨ ਤਿਆਰ ਕੀਤਾ ਸਾਡੇ ਜਗਜੀਤ ਸਿੰਘ ਜੀ ਸਾਡੀ ਨਗਰ ਕੌਂਸਲ ਨਾਭਾ ਦੀ ਸਾਰੀ ਟੀਮ ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਸਭ ਦਾ ਸਹਿਯੋਗ ਵੀ ਚਾਹੀਦਾ ਕਿ ਜੇ ਆਪਾਂ ਚਾਹੁੰਦੇ ਹਾਂ ਕਿ ਸਾਡਾ ਨਾਭਾ ਮੈਂ ਇੱਕ ਸਲੋਗਨ ਚਲਾਇਆ ਹੈ ਕਿ ਮੈਂ ਨਾਭਾ ਹਾਂ ਮੈਂ ਤੁਹਾਡਾ ਹਾਂ ਮੈਨੂੰ ਸਾਫ਼ ਰੱਖੋ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਨਾਬਾ ਸਾਫ ਹੋਵੇ ਤਾਂ ਸਾਨੂੰ ਫਿਰ ਇਹਨਾਂ ਚੀਜ਼ਾਂ ਦੇ ਧਿਆਨ ਦੇਣਾ ਪੈਣਾ ਔਰ ਉਹ ਧਿਆਨ ਦੇਵਾਂਗੇ ਤਾਂ ਸਾਡੀ ਜ਼ਿੰਦਗੀ ਬਚ ਜਾਏ ਸਰਕਾਰ ਵੱਲੋਂ ਕਿਉਂ ਨਹੀਂ ਬੈਨ ਲਗਾਇਆ ਜਾਂਦਾ ਸਰਕਾਰ ਵੱਲੋਂ ਗਾਈਡਲਾਈਨ ਤਾਂ ਹੈਗੀਆਂ ਨੇ ਜੀ ਪਰ ਉਹਨੂੰ ਫੋਲੋ ਨਹੀਂ ਕੋਈ ਕਰਦਾ ਫੋਨੋ ਜਿਹੜਾ ਵਿਲਪਵਰਨਾ ਹੋਗਾ ਜੇ politcal ਬੰਦੇ ਜੁਡੀਸ਼ੀਅਲ ਸਿਸਟਮ ਜਿਹੜਾ ਸਾਰਾ ਨਾਲ ਹੋ ਕੇ ਇਕੱਠੇ ਹੋਗੇ ਆਪਾਂ ਪ੍ਰੇਰਿਤ ਕਰਾਂਗੇ ਇਹਦੇ ਉੱਪਰ ਨਕੇਲ ਕਸਾਂਗੇ ਜੀ ਔਰ ਬੀਚਣ ਦੇ ਉੱਪਰ ਪਾਬੰਦੀ ਲਾਵਾਂਗੇ ਔਰ ਜਿਹੜੇ ਵਰਤਦੇ ਨੇ ਉਹਨਾਂ ਨੂੰ ਘਰ ਘਰ ਜਾ ਕੇ ਸਮਝਾਵਾਂਗੇ ਇਹਨਾਂ ਨੂੰ ਰੋਕਾਂਗੇ ਤਾਂ ਮੇਰਾ ਖਿਆਲ ਆ ਬਦਲਾ ਆ ਸਕਦਾ ਕੱਲ ਜਨੂਅਰੀ ਜਿਮਨੀ ਚੋਣ ਦਾ ਨਤੀਜਾ ਆਉਣਾ ਕਿਵੇਂ ਹੈ ਕੱਲ ਜਿਮਨੀ ਚੋਣ ਜਲੰਧਰ ਜਿਹੜੀ ਹੈ ਜਲੰਧਰ ਪੱਛਮੀ ਦਾ ਨਤੀਜਾ ਆ ਰਿਹਾ ਔਰ ਬੜਾ ਪੋਜ਼ਿਟਿਵ ਵੇਵ ਹੈ ਜੀ ਆਮਾ ਦੀ ਪਾਰਟੀ ਜਿਹੜੀ ਹੈ ਉਹ 101% ਦਿੱਤੀ ਤੁਸੀਂ ਵੋਟ ਪਾ ਕੇ ਨੀ ਮੇਰੀ ਬੋਰਡ ਦਾ ਨਾਪਿਆ ਜੀ ਮੇਰੀ ਬੋਰਡ ਨਾਪਿਆ ਪ੍ਰਚਾਰ ਜ਼ਰੂਰ ਕੀਤਾ ਜੀ ਜਿਹੜੇ ਅਸੀਮ ਸਿੰਘ ਸਾਹਿਬ ਨੇ ਡਿਊਟੀ ਲਈ ਸੀਗੀ ਸਾਡੀ ਸਾਰੀ ਟੀਮ ਨੇ ਡਿਊਟੀ ਲਈ ਸੀਗੀ ਤੇ ਉਹਦੇ ਤਹਿਤ ਹੀ ਅਸੀਂ ਪ੍ਰੋਟੋਕੋਲ ਮੁਤਾਬਕ ਆਪਣੀ ਆਪਣੀ ਜੌਬ ਜਿਹੜੀ ਨਿਭਾਈ ਹੈ ਪਰ ਬੜਾ ਪੋਜ਼ਿਟਿਵ ਰਿਸਪੌਂਸ ਹੈ ਜੀ ਬਹੁਤ ਅੱਛਾ ਰਿਸਪੌਂਸ ਹੈ ਤੇ ਪ੍ਰਮਾਤਮਾ ਕਿਰਪਾ ਕਰੇ ਕੱਲ ਜਲੰਧਰ ਫਤਿਹ ਹੋਏਗਾ ਕੇਜਰੀਵਾਲ ਵੀ ਅੱਛੇ ਜਿਹੜੇ ਹੈਗਾ ਆਉਣਾ ਫੈਸਲਾ ਦੇਖੋ ਇਹ ਮਾਨਜੋ ਜਿਹੜਾ ਕੋਰਟ ਦਾ ਫੈਸਲਾ ਹੈ ਕੋਰਟ ਨੇ ਫੈਸਲਾ ਕਰਨਾ ਅਸੀਂ ਸਰਕਾਰ ਕਰਦੇ ਆ ਕੋਰਟ ਦਾ ਔਰ ਮੈਨੂੰ ਉਮੀਦ ਹੈ ਕਿ ਅਬਿੰਦ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਜੇਲ੍ਹ ਤੋਂ ਬਾਹਰ ਹੋਣੇ ਕੋਰਟ ਪਈ ਰੋਟ ਪਈ ਹੋਈ ਹੈ ਇਹ ਤਾਂ ਉਹੀ 1 ਮਹੀਨਾ ਪਹਿਲਾਂ ਦੀ ਸਮਾਂ ਇਸ ਤਰ੍ਹਾਂ ਦੇਖ ਲਓ ਜੋ ਮੁਹਿੰਮ ਸ਼ੁਰੂ ਕੀਤੀ ਹੈ ਕਿੰਨਾ ਕੇ ਇਦਾਂ ਅਸਰ ਹੋ ਰਿਹਾ ਇੱਕ ਛੋਟੀ ਜੀ ਸ਼ੁਰੂਆਤ ਹੈ ਜੀ ਇਹ ਮੈਂ ਜਿਹੜੇ ਇੱਥੋਂ ਦੇ ਉਦਯੋਗਪਤੀ ਆ ਉਹਨਾਂ ਨੂੰ ਸੀਐਸਆਰ ਐਕਟੀਵਿਟੀ ਤਹਿਤ ਇਹ ਥੈਲੇ ਚ ਭੌਂਦੀ ਬੇਨਤੀ ਕੀਤੀ ਸੀ ਤੇ ਪਹਿਲ ਜਿਹੜੀ ਹੈਗੀ ਆ ਇੰਡੀਅਨ ਜਿਹੜਾ ਗੈਸ ਪਲਾਟ ਹੈਗਾ ਉਹਨਾਂ ਦੇ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ 6000 ਥੈਲੇ ਚ ਪਾਏ ਗਏ ਨੇ ਐਮਐਲਏ ਸਾਹਿਬ ਨੇ ਮੈਨੂੰ ਮੈਂ ਰਿਕਵੈਸਟ ਕੀਤੀ ਸੀ ਵੀ ਮਿਊਨਿਸਪਲ ਕਮੇਟੀ ਵੱਲੋਂ ਅਸੀਂ ਜਿਹੜੇ ਅਜੇ ਥੱਲੇ ਜਿਹੜੇ ਹੈਗੇ ਸਵੱਛ ਭਾਰਤ ਮੈਂ ਜਿਹੜੀ ਸਕੀਮ ਹੈ ਉਹਦੇ ਤਹਿਤ ਅਸੀਂ ਚੁਪਾ ਸਕਦੇ ਹਾਂ ਫੰਡ ਵੀ ਆਂਦੇ ਨੇ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਉਹ ਨਗਰ ਕੌਂਸਲ ਵੱਲੋਂ ਵੀ ਇਹ ਉਪਾਲਾ ਕਰਨਗੇ ਤੇ ਮੈਂ ਬੇਨਤੀ ਕਰਦਾ ਹਾਂ ਵੀ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ ਇੱਥੇ ਉਹਨਾਂ ਨੂੰ ਬੇਨਤੀ ਕੀਤੀ ਵੀ ਆ ਵੀ ਉਹ ਵੀ ਇਸ ਪੈਲ ਦੇ ਵਿੱਚ ਅੱਗੇ ਆਉਣ ਤੇ ਥੈਲਾ ਛਪਾਉਣ ਤੋਂ ਪਹਿਲਾਂ ਇਹ ਇਹ ਇੱਕ ਬੇਨਤੀ ਹੋ ਰਹੀ ਹੈ ਵੀਕਾ ਸ਼ੋਭਾ ਦੇ ਜਿਹੜੇ ਜ਼ਿਲ੍ਹਾ ਪਾਸਪਾਸ ਅਫਸਰ ਹਨ ਉਹਨਾਂ ਤੋਂ ਜ਼ਰੂਰ ਇਹ ਚੈੱਕ ਕਰਾ ਲੈਣ ਤਾਂ ਜੋ ਪੰਜਾਬੀ ਦੇ ਸ਼ਬਦ ਜੋੜ ਸਹੀ ਰਹਿਣ ਅਸੀਂ ਜੇ ਇਹ ਛੋਟੀ ਜੀ ਸ਼ੁਰੂਆਤ ਕਰਾਂਗੇ ਬੱਚਿਆਂ ਤੋਂ ਤਾਂ ਸ਼ੁਰੂਆਤ ਕੀਤੀ ਵੀ ਹੈ ਬੱਚੇ ਸਮਝਣਗੇ ਘਰੇ ਗੱਲ ਕਰਨਗੇ ਦਾ ਇਸ ਪਲਾਸਟਿਕ ਪ੍ਰਤੀ ਜਿਹੜੀ ਹੈਗੀ ਨਾ ਵਰਤਨ ਪ੍ਰਤੀ ਜਾਗਰੂਕਤਾ ਆਏਗੀ ਤੇ ਇੱਕ ਛੋਟੀ ਜੀ ਪਹਿਲ ਵੱਡਾ ਵੱਡੇ ਉਹਦੇ ਵਿੱਚ ਵੱਡੇ ਰੂਪ ਦੇ ਵਿੱਚ ਆਏਗੀ ਤੇ ਅਸੀਂ ਨਾਬਾਂ ਨੂੰ ਪਲਾਸਟਿਕ ਮੁਕਤ ਕਰ ਸਕਾਂਗੇ ਮੈਂ ਬੇਨਤੀ ਕਰਦਾ ਹਾਂ ਵੀ ਤੁਸੀਂ ਵੀ ਇਸ ਮਹਮ ਦੇ ਵਿੱਚ ਹਿੱਸਾ ਬਣੋ ਤੇ ਜਿੱਥੇ ਜਿੱਥੇ ਤੁਹਾਡੇ ਲਿੰਕ ਨੇ ਜਿਹੜੇ ਉਦਯੋਗਪਤੀ ਆ ਉਹਨਾਂ ਨੂੰ ਕਹੋ ਵੀ ਇਸ ਤਰ੍ਹਾਂ ਦੇ ਥੱਲੇ ਕੱਪੜੇ ਦੇ ਛਪਾ ਕੇ ਵਾ ਇੱਕ ਪਾਸੇ ਨਾਮ ਆਪ ਦਾ ਸਵਾਸਕ ਦੇ ਨੇ ਪੰਜਾਬੀ ਚ ਛਪਾਉਣ ਬ ਤੇ ਨਾਲ ਜਿਹੜਾ ਉੜਾੜ ਇੱਕ ਪਾਸੇ ਸੁਸ਼ਵਾਕ ਕੇ ਤੇ ਲੋਕਾਂ ਚ ਵੰਡਣ ਜੇ ਅਸੀਂ ਸਾਰੇ ਰਲ ਮਿਲ ਕੇ ਉਪਰਾਲਾ ਕਰਾਂਗੇ ਤੇ ਇਹ ਜਰੂਰ ਸਭ ਮਹਮਾ ਜਿਹੜੀ ਸਫਲ ਹੋਏ ਚਲੋ ਜਿਹੜੀ ਇੱਕ ਮਹਿੰਮ ਬੱਢੀ ਗਈ ਅੱਜ ਕੀ ਲੱਗਦਾ ਕਿਸ ਤਰ੍ਹਾਂ ਸਰਦਾਰ ਕਿੰਸਾ ਜੋ ਅੱਜ ਦਾ ਸਮਾਗਮ ਕੀਤਾ ਗਿਆ ਇਸ ਸਬਸਤਾ ਦੇ ਅਧੀਨ ਪਲਾਸਟਿਕ ਦੇ ਵਰਤੋਂ ਤੋਂ ਬਿਨਾਂ ਜ਼ਿੰਦਗੀ ਕਿਵੇਂ ਜੀਇਆ ਜਾ ਸਕਦੀ ਹੈ ਉਹ ਤੇ ਇੱਥੇ ਇੱਕ ਦਾ ਸਮਾਗਮ ਕਰਾਇਆ ਗਿਆ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਲਾਈਫ 'ਚ ਅਸੀਂ ਪਲਾਸਟਿਕ ਨੂੰ ਕਿਵੇਂ ਕੱਢੀਏ ਤੇ ਉਸ ਦੇ ਤਹਿਤ ਹੀ ਅਸੀਂ ਇੱਕ ਜਿਹੜਾ थैਲਾ ਬੱਚਿਆਂ ਨੂੰ ਜੀ ਕੱਪੜੇ ਦਾ ਬਣਾ ਕੇ ਦਿੱਤਾ ਕਿ ਰੁਟੀਨ ਦੇ ਕੰਮਾਂ ਲਈ ਉਹ ਅਸੀਂ ਯੂਜ਼ ਕਰਨਾ ਤੇ ਘਰਾਂ 'ਚ ਜਾ ਕੇ ਵੀ ਅਸੀਂ ਇਹਦੇ ਲਈ ਪ੍ਰਚਾਰ ਕਰਨਾ ਮੈਨੂੰ ਲੱਗਦਾ ਕਿ ਜਿਹੜਾ ਸਾਡੇ ਸੈਵਨ ਪਾਣੀ ਰੁਕਦਾ ਹੈ ਉਹਦੇ ਵਿੱਚ ਪਲਾਸਟਿਕ ਦਾ ਬਹੁਤ ਵੱਡਾ ਨੁਕਸਾਨ ਜਾਂ ਰੋਲ ਹੁੰਦਾ ਹੈ

ਦੀ ਬਾਤ ਨੂੰ ਬੰਦ ਹੋ ਰਹੀ ਹੈ ਤੇ ਕੱਪੜੇ ਦੇ ਬੈਗ ਤੁਹਾਨੂੰ ਸਕੂਲ ਦੇ ਦਿੱਤੇ ਗਏ ਨੇ ਸਾਨੂੰ ਪੋਲੀਥੀਨ ਦੇ ਲਫਾਫੇ ਐਮਰਿੱਤਾ ਵਗੈਰਾ ਨਹੀਂ ਵਰਤਣਾ ਚਾਹੀਦਾ ਕਿਉਂਕਿ ਇਹਨਾਂ ਨਾਲ ਬਿਮਾਰੀਆਂ ਫੈਲਦੀਆਂ ਨੇ ਇਹ ਨਾਲੀਆਂ ਵਗੈਰਾ ਚ ਫਸ ਜਾਂਦੇ ਨੇ ਤਾਂ ਉਹ ਗੰਦਾ ਪਾਣੀ ਹੁੰਦਾ ਆ ਤੇ ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਹੁੰਦੀਆਂ ਨੇ ਤੇ ਸਾਨੂੰ ਇਹ ਪਹਿਲੀ ਵਰਤਣੇ ਚਾਹੀਦੇ ਨੇ ਇਹਨਾਂ ਇਹਨਾਂ ਦਾ ਹੀ ਯੂਜ਼ ਕਰਨਾ ਚਾਹੀਦਾ ਤੇ ਇਹਦੇ ਨਾਲ ਨਾਲ ਤਾਂ ਪੈਸੇ ਦੀ ਬਚਤ ਹੁੰਦੀ ਹੈ ਤੇ ਨਾਲੇ ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ ਘਰ ਵਿੱਚ ਤੁਸੀਂ ਇਹੀ ਯੂਜ਼ ਕਰੋਗੇ ਹਾਂਜੀ ਹੁਣ ਘਰ ਵਿੱਚ ਇਹੀ ਯੂਜ਼ ਕਰਾਂਗੇ ਤੇ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਵੀ ਸਾਰੇ ਵੀ ਇਹੀ ਯੂਜ਼ ਕਰਨ। ਥੈਂਕ ਯੂ ਸਰ। ਕੀ ਕਹਣ ਤੁਹਾਨੂੰ ਬਿਚਾਰ ਦਿੰਦੇ ਜੀ ਸਾਨੂੰ ਪੋਲੀਥੀਨ ਨਹੀਂ ਯੂਜ਼ ਕਰਨੇ ਚਾਹੀਦੇ ਸਾਨੂੰ ਕੱਪੜਿਆਂ ਦੇ ਥੈਲੇ ਯੂਜ਼ ਕਰਨੇ ਚਾਹੀਦੇ ਨੇ ਕਿਉਂਕਿ ਉਹਦੇ ਨਾਲ ਬਿਮਾਰੀਆਂ ਬਹੁਤ ਫੈਲਦੀਆਂ ਨੇ ਤੇ ਜਿਹੜੇ ਕੱਪੜੇ ਦੇ ਥੈਲੇ ਨੇ ਹਮੇਸ਼ਾ ਘਰਾਂ ਦੇ ਵਿੱਚ ਹੋਣੇ ਜ਼ਰੂਰੀ ਨੇਗੇ ਪੋਲੀਥੀਨ ਵਰਗਿਆਂ ਉਹ ਨਾਲ ਉਹ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਆਪਾਂ ਯੂਜ਼ ਕਰਕੇ ਉਹਨਾਂ ਨੂੰ ਸਿੱਟ ਦਿੰਦੇ ਆ ਤੇ ਨਾਲੀਆਂ 'ਚ ਜਾ ਕੇ ਫਸ ਜਾਂਦੇ ਨੇ ਹਵਾ ਵਗੈਰਾ ਨਾਲ ਤੇ ਸੀਵਰੇਜ ਵੀ ਬੰਦ ਹੋ ਜਾਂਦੇ ਨੇ ਉਹਨਾਂ ਨਾਲ ਤੇ ਪਾਣੀ ਖੜ ਜਾਂਦਾ ਘਰਾਂ 'ਚ ਵੀ ਉਹ ਬਿਮਾਰੀਆਂ ਲੱਗਦੀਆਂ ਨੇ ਤੇ ਓਕੇ ਬੇਟਾ